ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Gosa dairy farm channel ਤੇ। ਤੇਈ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਪਿੰਡ ਉੱਭਾ ਜ਼ਿਲਾ ਮਾਨਸਾ, ਬਾਈ ਬੂਟੇ ਦੇ ਘਰੋਂ ਵੀਡੀਓ ਲੈ ਕੇ ਆਇਆ ਨਾਨਕਸਰੀਏ ਤੋਂ। ਆਪਣੇ ਭਰਾ ਕੋਲੇ ਆਹ ਨਾਗਾ ਆਇਆ, ਦਿਨ ਪੂਰੇ ਹੋ ਗਏ ਕੱਲ ਬਾਈ ਤਰੀਕ ਨੂੰ, ਅੱਜ ਇੱਕ ਦਿਨ ਉੱਤੋਂ ਦੀ ਹੈ, ਚੰਗੀ ਹੈ, ਢਿੱਲਾਂ ਢੁੱਲਾਂ ਕੱਢ ਗਈ। ਜੇ ਕਰਮ ਵਾਲੀ ਦੇ ਮੈਂ ਹਵਾਨੇ ਦੀ ਗੱਲ ਕਰਾਂ ਨਾ, ਜਸਨੇ ਮਾਰੋ ਕੈਮਰਾ, ਕਰਮ ਵਾਲੀ ਨੂੰ ਬਹੁਤ ਜ਼ਿਆਦਾ ਚੰਗਾ ਹਵਾਨਾ ਲੱਗਿਆ, ਅੰਦਰ ਬਾਹਰ ਦਾ ਅੰਡਰ ਦਿਖਾਉਂਦੀ ਹੈ, ਗਾੜੀ ਗੂੜੀ ਬਹੁਤ ਜ਼ਿਆਦਾ ਚੰਗੀ ਹੈ ਤੇ ਸੋਹਣਾ ਪੀੜ੍ਹੀ ਦੇ ਬਾਵੇ ਵਰਗਾ ਮੋਟਾ ਥਣ ਲੱਗਿਆ ਕੀ ਹੈ। ਬਾਕੀ ਸਾਰੀ ਦੀ ਡਿਟੇਲ ਆਪਾਂ ਇਹ ਇਹਦੀ ਬਾਈ ਬੂਟੇ ਤੋਂ ਲਵਾਂਗੇ, ਮਾਲਕ ਤੋਂ ਲਵਾਂਗੇ, ਓਨਰ ਤੋਂ। ਆਜੋ ਤੁਹਾਡੀ ਬਾਈ ਨਾਲ ਬੂਟੇ ਨਾਲ ਗੱਲ ਕਰਾਉਣੇ ਆ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਆ ਬੂਟੇ, ਕੰਮ ਕਾਰ ਕਿਵੇਂ ਚੱਲਦਾ ਹੈ?
ਹਾਂ, ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ, ਚੜ੍ਹਦੀ ਕਲਾ ਬਾਈ, ਬਹੁਤ ਵਧੀਆ ਬਾਈ।
ਕੰਮ ਕਾਰ ਵਧੀਆ ਚੱਲਦਾ ਹੈ? ਲਓ ਵੀ ਬਾਈ ਬੂਟੇ ਨਾਲ ਗੱਲ ਕਰਾਉਣਾ। ਬੂਟੇ, ਜੇ ਹੁਣ ਨਗ ਦੀ ਗੱਲ ਕਰੀਏ, ਕਿੰਨਵੇਂ ਸੂਏ ਵਾਸਤੇ ਸੂੰਦੀ ਹੈ?
ਹਾਂਜੀ ਬਾਈ, ਹਾਂਜੀ ਬਾਈ, ਰੀਜਨਲ ਤੀਜਾ ਸੂਆ ਸੂਗੀ ਬਾਈ ਆਪਣੇ ਕੋਲੇ।
ਐਤਕੀ ਐਤਕੀ ਠੀਕ ਹੈ, ਐਤਕੀ ਤੀਜੇ ਸੂਏ ਸੂਗੀ।
ਹਾਂਜੀ, ਰੀਜਨਲ ਤੀਜਾ ਬਾਈ ਜੀ ਜਮਾ। ਹਾਂਜੀ
ਤੇ ਜੇ ਕਰਮ ਵਾਲੀ ਦੀ ਮੈਂ ਤੁਹਾਨੂੰ ਵਿੱਚ ਦੀ ਇਹਦੀ ਡਿਟੇਲ ਦਿੰਦਾ ਰਹਾ ਨਾ ਸੱਜਣੋ, ਆਹ ਦੇਖ ਲਓ ਤੁਸੀਂ ਆਪ ਹੀ, ਸੋਹਣਾ ਲੰਮਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਚਵਾਈ ਵਾਲਾ। ਬੂਟੇ ਲੈ ਹੁਣ ਐਂ ਦੱਸ ਦੇ, ਕਰਮ ਵਾਲੀ ਦਿਨ ਕਿੰਨੇ ਕੁ ਲੱਗਣ ਲੈਂਦੀ ਹੈ?
ਹਾਂਜੀ ਬਾਈ ਜੀ ਬਾਈ। ਬਾਈ ਜੀ ਦਿਨ ਇਹਦੇ ਕੱਲ ਪੂਰੇ ਹੋ ਗਏ ਮਾਲਕਾਂ ਦੇ ਦੱਸਣ ਮੁਤਾਬਕ, ਕਿਉਂਕਿ ਆਪਾਂ ਜ਼ਿਆਦਾ ਤੋਕੜਾਂ ਗੱਭਣਾਂ ਦਾ ਕੰਮ ਹੀ ਕਰਦੇ, ਸਾਰਿਆਂ ਨੂੰ ਪਤਾ ਵੀਰਾਂ ਨੂੰ ਜਿਹੜੇ ਨਾਲ ਜੁੜੇ ਹੋਏ ਨੇ, ਠੀਕ ਹੈ।
ਠੀਕ ਹੈ ਬਾਈ, ਠੀਕ ਹੈ,
ਤੇ ਕੱਲ ਇਹਦੇ ਦਿਨ ਪੂਰੇ ਹੋ ਗਏ ਬਾਈ, ਹੋ ਸਕਦਾ ਹੈ ਮਤਲਬ ਰਾਤ ਨੂੰ ਸੂ ਪਈ ਅੱਜ, ਅੱਜ ਸੁਬਾਹ ਕੱਖ ਵੀ ਤੁਹਾਡੇ ਘੱਟ ਚੱਕਿਆ, ਤੇ ਹੋ ਸਕਦਾ ਹੈ ਇੱਕ ਦਿਨ ਕੱਢ ਜੇ, ਕੱਲ ਨੂੰ ਵੀ ਸੂ ਸਕਦੀ ਹੈ।
ਹਾਂਜੀ ਠੀਕ ਹੈ ਬਾਈ, ਠੀਕ ਹੈ ਬਾਈ,
ਸੂਣ ਤੇ ਬਿਲਕੁਲ ਜਮਾ ਕਾਬਲ ਹੈ ਹੁਣ ਇਸ ਟਾਈਮ।
ਠੀਕ ਹੈ, ਦਿਨ ਪੂਰੇ ਹੋ ਗਏ ਜਾਨੀ ਕਿ।
ਹਾਂਜੀ ਹਾਂਜੀ, ਕੱਲ ਦਿਨ ਪੂਰੇ ਹੋ ਗਏ ਬਾਈ ਜੀ ਦੱਸਣ ਮੁਤਾਬਕ।
ਠੀਕ ਹੈ ਬੂਟੇ, ਜੇ ਹੁਣ ਆਪਾਂ ਇਹਦੇ ਦੁੱਧ ਦੀ ਗੱਲ ਕਰੀਏ, ਜਮਾ ਸੱਜਰ ਦਾ ਦੁੱਧ ਦੱਸ ਦੇ, ਓਟ ਵਾਲਾ ਤਸੱਲੀ ਵਾਲਾ।
ਹਾਂਜੀ, ਦੁੱਧ ਦੁੱਧ ਬਾਈ ਜੀ ਮੇਰੀ ਗੱਲ ਸੁਣੋ, ਦੁੱਧ ਆਪਾਂ ਤੋਕੜ ਗੱਭਣ ਲਈ ਸੀ ਇਹ, ਉਹਦੀ ਆਪਾਂ ਵੀਡੀਓ ਵੀ ਸ਼ੇਅਰ ਕਰ ਲਾਂਗੇ, ਜਿਹੜਾ ਕੋਈ ਗਾਹਕ ਆਪਾਂ ਨੂੰ ਮੰਗੂਗਾ, ਜਿਹਨੇ ਲੈਣੀ ਹੈ ਮੰਨ ਲਾ ਓਨਰ ਨੇ, ਠੀਕ ਹੈ, ਤਾਂ ਮਤਲਬ ਉਹਦਾ ਆਪਾਂ ਉਹ ਵੀ ਕਰ ਦਾਂਗੇ, ਇਹਦਾ ਇਹਦੀ ਵੀਡੀਓ ਸੈਂਡ ਕਰ ਦਾਂਗੇ ਅਗਲੇ ਨੂੰ ਤੋਕੜ ਦੀ।
ਹਾਂਜੀ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ ਜੀ, ਹਾਂਜੀ ਹਾਂਜੀ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ,
ਨੰਬਰ ਦੋ ਤੇ ਦੁੱਧ ਬਾਈ ਇਹਦੀ ਯਾਰ ਥੱਲੇ ਹੁੰਦਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਨਾ, ਜੇ ਚੰਗੇ ਮਾਲਕ ਕੋਲੇ ਬਾਗੀ ਦੁੱਧ ਤਾਂ ਇਹਦਾ ਪੰਦਰਾਂ ਕਿਲੋ ਕੱਢ ਦੇ, ਤੇਰਾਂ ਲੀਟਰ ਦੀ ਆਪਣੀ ਗਾਰੰਟੀ ਹੈ ਬਾਈ।
ਹਾਂ ਸੇਵਾ ਦਾ ਹੁੰਦਾ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਛੇ ਮਹੀਨਿਆਂ ਦੀ ਗੱਭਣ ਸੀ ਇਹ, ਛੇ ਲੀਟਰ ਦੁੱਧ ਸੀ, ਨਾਲ ਇਹਦੇ ਕੱਟਾ ਸੀ ਬਾਈ। ਆਪਣੇ ਘਰੋਂ ਤੋਕੜ ਦੀ ਜਾਂਦੀ ਦੀ ਵੀਡੀਓ ਦਿਖਾ ਦਾਂਗੇ ਗੱਭਣ ਦੀ, ਮੇਰੇ ਕੋਲੋਂ ਗਈ ਸੀ ਬਾਈ, ਮੇਰੇ ਘਰੋਂ ਨਿਕਲੀ ਹੈ, ਠੀਕ ਹੈ।
ਅੱਛਾ, ਆਪਣੇ ਕੋਲੋਂ ਗਈ ਸੀ ਇਹ ਤੋਕੜ, ਠੀਕ ਹੈ,
ਤੇ ਝੋਟੀ ਦੀ ਪੋਜੀਸ਼ਨ ਦੇਖ ਕੇ ਇਹ ਕਹਿਣਾ ਬਾਈ, ਜੇ ਮਾਲਕ ਚੰਗਾ ਨਿਕਲਿਆ ਤਾਂ ਮੂਹਰਲਾ, ਠੀਕ ਹੈ, ਜਿਹਨੇ ਲੈਣੀ ਹੈ ਇਹ ਦੁੱਧ ਪੰਦਰਾਂ ਲੀਟਰ ਪਾ ਦੂ, ਤੇਰਾਂ ਦੀ ਆਪਣੀ ਗਾਰੰਟੀ ਹੈ ਬਾਈ, ਜਿਹੜੇ ਹਿਸਾਬ ਤੇ ਥਣ ਲੇਵਾ, ਜਿਹੜੇ ਹਿਸਾਬ ਤੇ ਕੱਦ ਵਜਣਾ।
ਹਾਂਜੀ, ਠੀਕ ਹੈ, ਹਾਂ। ਬੂਟੇ, ਜੇ ਇੱਕ ਗੱਲ ਵਿੱਚ ਦੀ ਹੋਰ ਕਰੀਏ ਹਨਾ, ਦੁੱਧ ਵਾਲੀਆਂ ਬਰੀਕੀਆਂ ਬਰੂਕੀਆਂ ਵਾਲੀਆਂ ਅਸੀਂ ਗੱਲ ਕਰ, ਥੋੜੀ ਜਿਹੀ ਸਿੰਗਾਂ ਤੋਂ ਜ਼ਰੂਰ ਮਾਰ ਖਾ ਗਈ ਹਨਾ।
ਹਾਂਜੀ ਜੀ ਬਾਈ, ਸਿੰਘ ਵੀ ਐਡਾ ਕੋਈ ਜੱਚਦਾ ਬਾਈ, ਮੈਂ ਦੇ ਸਰੀਰ ਦੇ ਮੁਤਾਬਕ ਜਿਹਨੇ ਸਿੰਘ ਜੱਚਦਾ, ਠੀਕ ਹੈ।
ਹਾਂ ਹਾਂ, ਬਾਹਲਾ ਖੁੱਲਾ ਵੀ ਨਾ ਮੰਨੀਏ ਤੇ ਠੀਕ ਹੈ।
ਹਾਂ, ਤੀਜਾ ਸੂਆ ਓਰੀਜਨਲ ਸੂਗੀ। ਹਾਂਜੀ ਹਾਂਜੀ ਬਾਈ,
ਬਾਕੀ ਬੂਟੇ ਇੱਧਰ ਨੂੰ ਕਰੀ ਬਾਈ ਮਾੜਾ ਜਿਹਾ ਪਰਾਂ ਤੋਂ ਹੋਰ ਜਾਣਕਾਰੀ।
ਹਾਂਜੀ, ਥੋੜੀ ਜਿਹੀ ਕੈਮਰੇ ਤੋਂ ਡਰਦੀ ਹੈ ਬਾਈ ਇਹ, ਮਤਲਬ ਜਿੱਥੋਂ ਆਈ ਹੈ ਨਾ, ਯਕੀਨ ਮੰਨੀ ਬੁੜੀਆਂ ਨਹੀਂ ਸਾਂਭੀ ਉੱਥੇ ਵੀ, ਬੰਦਾ ਲਵੇ ਨਹੀਂ ਲੱਗਿਆ, ਥੋੜਾ ਜਿਹਾ ਮਤਲਬ ਬੰਦੇ ਤੋਂ ਚੱਲਦੀ ਹੈ ਤੇ ਵੀ ਉੱਥੇ ਬੁੜੀਆਂ ਨਹੀਂ ਸਾਂਭੀ ਹੈ।
ਹਾਂ ਬੂਟੇ ਐਂ ਤਾਂ ਨਹੀਂ ਪਤਾ। ਠੀਕ ਹੈ, ਠੀਕ ਹੈ,
ਹੂੰ ਹਾਂ, ਹਲੇ ਮਤਲਬ ਆਪਾਂ ਇਹਨੂੰ ਪ੍ਰੋਪਰ ਤਿਆਰ ਨਹੀਂ ਕਹਿ ਸਕਦੇ।
ਠੀਕ ਹੈ,
ਆਹ ਸਾਰੀਆਂ ਢਿੱਲਾਂ ਢੁੱਲਾਂ ਭਰੂਗੀ ਸਾਰੀਆਂ।
ਠੀਕ ਹੈ। ਹਾਂ, ਉਹ ਠੰਡੀ ਸੀਲ ਹੈ ਹਨਾ ਬੂਟੇ?
ਹਾਂ ਹਾਂ ਬਾਈ, ਮਤਲਬ ਇਹਨੇ ਜਾ ਕੇ ਦੋ ਡੇਢ ਮਹੀਨੇ ਦੁੱਧ ਪਿਆਇਆ ਬੰਦੇ ਨੂੰ, ਛੇ ਦੀ ਗੱਭਣ ਲੈ ਕੇ ਮੇਰੇ ਕੋਲੋਂ, ਦੋ ਡੇਢ ਮਹੀਨਾ ਦੁੱਧ ਪੀਤਾ ਬੰਦੇ ਨੇ ਇਹਦਾ, ਉਸ ਤੋਂ ਬਾਅਦ ਆਪ ਡਰਾਈ ਕੀਤੀ ਹੈ ਵੀਰੇ।
ਠੀਕ ਹੈ। ਠੀਕ ਹੈ। ਠੀਕ ਹੈ। ਥਣਾ ਥੁਣਾ ਦੀ ਜਮਾ ਓਕੇ ਹੈ।
ਮੇਰੀ ਗਾਰੰਟੀ ਹੈ ਵੀਰੇ ਥਣ ਲੇਵੇ ਦੀ, ਭਾਰ ਭਰੋਟੇ ਦੀ ਮੇਰੀ ਫੁੱਲ ਗਾਰੰਟੀ ਹੈ।
ਲਓ ਵੀ ਸੱਜਣੋ,
ਵੀਡੀਓ ਦੇ ਵਿੱਚ ਇਹ ਗੱਲ ਕਹਿੰਦੇ ਆਪਾਂ, ਜੇ ਜਾ ਕੇ ਭਾਰ ਕੱਢ ਜੇ, ਥਣ ਚੁੰਨੀ ਕੀ ਹੋਵੇ ਵੀਰੇ, ਵਾਪਸੀ ਆਪਣੀ।
ਹਾਂ ਠੀਕ ਹੈ। ਲਓ ਵੀ ਐਡੀ ਵੱਡੀ ਗਾਰੰਟੀ ਕੋਈ ਟਾਮਾ ਵਪਾਰੀ ਦਿੰਦਾ।
ਹਾਂਜੀ, ਫੁੱਲ ਜ਼ਿੰਮੇਵਾਰੀ ਹੈ।
ਆਹ ਦੇਖ ਲਓ ਸੱਜਣੋ, ਪਿੱਠ ਪੁੜਾ ਦਿਖਾਵਾਂ ਨਾ ਤੁਹਾਨੂੰ ਕਰਮ ਵਾਲੀ ਤੇ ਬਹੁਤ ਚੱਕਮਾ ਲੱਗਿਆ। ਤੇ ਸਿੰਘ ਨਾ ਇੱਕ ਵਾਰੀ ਪਹਿਲਾਂ ਤੇਰਾ ਨੰਬਰ ਬੋਲ ਕਿੰਨਾ?
ਮੇਰਾ ਨੰਬਰ ਹੈ ਬਾਈ ਛਿਆਨਵੇਂ ਚਾਰ ਪੈਂਹਠ ਸੱਤਰ ਚਾਰ ਪੈਂਹਠ ਬਾਈ।
ਹਾਂਜੀ ਬਾਈ, ਠੀਕ ਹੈ। ਇੱਕ ਵਾਰੀ ਵੀਡੀਓ 'ਚ ਆਪਾਂ ਨੰਬਰ ਹੋਰ ਕਰਾਵਾਂਗੇ ਬੂਟੇ, ਆਪਣੇ ਸੱਜਣਾਂ ਨੂੰ ਨਾ ਆਪਾਂ ਇਹ ਤੁਰਦੀ ਦਿਖਾਈਏ, ਠੰਡਾ ਜਿਹਾ ਗੇੜਾ ਦਵਾ ਦੇ ਇੱਕ ਅਸੀਂ।
ਨਵੀਂ ਪਰੇ ਹੋਇਆ, ਮੂਹਰੇ ਪਰੇ ਹੋਇਆ ਨਾ ਵੀ।
ਲਓ ਵੀ ਸੱਜਣੋ, ਤੁਰਦੀ ਨੂੰ ਚੈੱਕ ਕਰ ਲਓ ਕਰਮ ਵਾਲੀ ਨੂੰ, ਭਲਵਾਨਾਂ ਵਾਲੀ ਤੋਰ ਆ ਜਮਾ, ਵਜਨ ਵਾਲੀ ਆ ਗਈ ਤੇ ਅੰਡਰ ਕੁਆਲਿਟੀ ਨਾ ਬਹੁਤ ਸੋਹਣੀ ਲੱਗੀ ਹੋਈ ਹੈ। ਤੁਹਾਨੂੰ ਮੈਂ ਨੇੜਿਓਂ ਜੇ ਕਰਕੇ ਦਿਖਾਵਾਂ ਨਾ, ਆਹ ਦੇਖ ਲਓ, ਚੰਗੀ ਹੈ, ਪਲੀ ਪੁਲੀ ਹੈ ਬਹੁਤ। ਬਾਕੀ ਹਜੇ ਤਾਂ ਢਿੱਲਾਂ ਢੁੱਲਾਂ ਪਈਆਂ। ਆਹ ਤੇਰਾ ਸੋਹਣਾ ਬਈ, ਚੰਗੀ ਆ ਕਰਮ ਵਾਲੀ, ਪ੍ਰਮਾਤਮਾ ਹੋਰ ਵੀ ਇਹਨੂੰ ਸੁੰਦਰ ਬਣਾਵੇ ਹਨਾ।
ਹਾਂਜੀ ਹਾਂਜੀ ਬਾਈ, ਹਾਂਜੀ
ਜੇ ਬੂਟੇ ਹੁਣ ਆਪਾਂ ਇੱਕ ਗੱਲ ਹੋਰ ਕਰਦੇ ਆ, ਜੇ ਕੋਈ ਆਪਣਾ ਦਰਸ਼ਕ ਤੈਨੂੰ ਤੋਕੜ ਗੱਭਣ ਮੋੜਨੀ ਚਾਹੁੰਦਾ ਹੋਇਆ।
ਜੀ ਬਾਈ। ਬੇਸ਼ੱਕ ਸਾਈ ਰੱਖ ਲੈ ਵਿੱਚ ਵੀਰੇ ਦੋ ਹਜ਼ਾਰ ਰੁਪਿਆ।
ਠੀਕ ਹੈ।
ਜਿੱਦਾਂ ਇਹ ਦੋ ਤਿੰਨ ਮਹੀਨੇ ਦੀ ਗੱਭਣ ਹੋ ਗਈ, ਆਪਾਂ ਨੂੰ ਵੀਡੀਓ ਪਾ ਦੇ, ਆਪਾਂ ਚੋਣ ਵੀ ਨਹੀਂ ਆਉਂਦੇ ਮਾਲਕ ਦੇ ਘਰੇ, ਆਪਾਂ ਵੀਡੀਓ ਪਾ ਦੇ ਕੱਲੀ ਮੈਨੂੰ, ਨਾ ਮੈਂ ਚੋਣ ਜਾਵਾਂ ਨਾ ਬੱਚਾ ਲਾ ਕੇ ਦੇਖਾਂ, ਠੀਕ ਹੈ?
ਹਾਂਜੀ, ਠੀਕ ਹੈ। ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਜਿੰਨੇ ਰੁਪਏ ਹੋਰ ਗਾਹਕ ਲਾਉਣਗੇ ਉਹਨਾਂ ਤੋਂ ਹਜ਼ਾਰ ਵੱਧ ਕੇ ਲਊਂ ਵੀਰੇ।
ਲਓ ਵੀ ਸੱਜਣੋ,
ਵੀਡੀਓ ਆਪਣੀ ਸਾਂਭ ਕੇ ਰੱਖੇ, ਜਿੱਦੇ ਗੱਭਣ ਹੋ ਗਈ ਦਮ ਰੱਖਦੇ ਆਪਾਂ ਤੋਕੜ ਗੱਭਣ ਲੈਣ ਦਾ ਇਹਨੂੰ ਵਾਪਸ।
ਠੀਕ ਹੈ, ਠੀਕ ਹੈ। ਲਓ ਵੀ ਬਾਈ ਕਹਿੰਦਾ, ਬੂਟਾ ਕਹਿੰਦਾ ਵੀ ਤੋਕੜ ਗੱਭਣ ਜੇ ਕੋਈ ਮੋੜਨੀ ਚਾਹੁੰਦਾ ਹੋਇਆ, ਕਈ ਵਾਰੀ ਕਿਸੇ ਦੀ ਇੱਛਾ ਹੁੰਦੀ ਹੈ ਦੁੱਧ ਪੀ ਕੇ ਹਨਾ, ਉਦੋਂ ਬਾਅਦ ਗੱਭਣ ਕਰਾ ਕੇ ਬਾਈ ਕਹਿੰਦਾ ਆਪਾਂ ਵਾਪਸ ਵੀ ਲੈ ਲਾਂਗੇ।
ਹਾਂਜੀ ਹਾਂ ਜੀ ਬਾਈ,
ਥਣ ਥੁਣ ਵੀ ਬਹੁਤ ਚੰਗਾ ਲੱਗਿਆ ਤੇ ਥੱਲਿਓਂ ਵੀ ਸੋਹਣੀ ਤਿਆਰ ਹੋਈ ਹੈ।
ਜੀ ਬਾਈ।
ਜਿਹਨੂੰ ਆ ਜਿਆਦਾ ਜਾਇਜ਼ ਜਿਹਾ ਰੇਟ ਦੱਸਦੇ ਆਪਣੇ ਸੱਜਣਾ ਨੂੰ, ਧਮਾਕਾ ਹੀ ਕਰਦੇ ਦੀਵਾਲੀ ਵਾਲਾ।
ਰੇਟ ਬਾਈ ਜੀ ਵੈਸੇ ਤਾਂ ਵੀਡੀਓ ਦੇ ਵਿੱਚ ਕਰਨਾ ਨਹੀਂ ਸੀ, ਕਿਉਂਕਿ ਕਿਸੇ ਕਾਰੋਬਾਰੀ ਬੰਦੇ ਨੇ ਲੈਣੀ ਹੁੰਦੀ, ਪਰਦਾ ਚੱਕਿਆ ਜਾਂਦਾ ਪਸ਼ੂ ਦਾ, ਪਰ ਆਪਾਂ ਫੇਰ ਵੀ ਰੇਟ ਕਰਾਂਗੇ ਇਹਦਾ।
ਠੀਕ ਹੈ ਬਾਈ,
ਰੇਟ ਕਰਾਂਗੇ ਵੀਰੇ ਤੋਕੜਾਂ ਵਾਲਾ ਵੀ, ਅਗਲਾ ਜੇ ਸੁਣ ਕੇ ਇਹ ਗੱਲ ਕਹੇ ਵੀ ਆਪਾਂ ਇੰਨੇ ਰੁਪਏ ਤੋਕੜ ਗੱਭਣ ਵੇਚ ਲਾਂਗੇ, ਠੀਕ ਹੈ?
ਠੀਕ ਹੈ।
ਤੇ ਰੇਟ ਇਹਦਾ ਦੇਣ ਲੈਣ ਹੋਊਗਾ ਬਾਈ ਜੀ, ਹਾਂ ਨਾ ਵਾਲੀ ਗੱਲ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ।
ਉਹ ਲਓ ਬਾ ਵੀ ਸੱਜਣਾ ਬੂਟਾ, ਠੀਕ ਹੈ।
ਹਾਂ ਹਾਂਜੀ, ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਵੀਰੇ ਛੋੜ ਛੱਪੇ ਵਾਲੀ ਗੱਲ ਹੈ, ਇੱਕ ਦਸ ਵਾਲਾ ਫੋਨ ਨਾ ਲਾਵੇ।
ਲਓ ਵੀ, ਲਓ ਵੀ ਸੱਜਣਾ, ਇੱਕ ਪੰਦਰਾਂ ਰੇਟ ਕਰਦਾ, ਕਹਿੰਦਾ ਬਸ ਇੱਥੇ ਲੈਣ ਦੇਣੀ ਹੈ, ਮਾੜਾ ਮੋਟਾ ਮਾਣ ਤਾਣ ਹੋ ਜੂ।
ਪਚਾਸੀ ਨੱਬੇ ਦੀ ਜਿਹਨੂੰ ਮਰਜ਼ੀ ਅਗਲਾ ਤੋਕੜ ਗੱਭਣ ਵੇਚ ਦੇ, ਜਿਹਨੂੰ ਮਰਜ਼ੀ, ਮੈਂ ਬੈਠਾ ਮੈਂ ਲੈ ਲੂੰਗਾ।
ਠੀਕ ਹੈ।
ਪਚਾਸੀ ਹਜ਼ਾਰ ਦੀ ਤੋਕੜ ਗੱਭਣ ਲੈ ਲਾਂਗੇ ਵਾਪਸ ਆਪਾਂ।
ਵਾਪਸੀ ਪਚਾਸੀ ਹਜ਼ਾਰ ਦੀ ਕਹਿੰਦਾ ਤੋਕੜ ਗੱਭਣ ਮੋੜ ਕੇ ਲੈ ਲੂ।
ਹਾਂ, ਕੋਈ ਕਹਿਣ ਦੀ ਗੱਲ ਨਹੀਂ ਵੀਰੇ, ਅਗਲਾ ਵੀਡੀਓ ਸਾਂਭ ਕੇ ਮੈਨੂੰ ਪਾ ਦੇ ਉਹਦੇ ਵੀ ਉਹਦੇ ਕੀ ਕਹਿੰਦਾ ਸੀ ਵੀਡੀਓ ਦੇ ਵਿੱਚ।
ਠੀਕ ਹੈ।
ਪਚਾਸੀ ਹਜ਼ਾਰ ਦੇ ਆਪਾਂ ਥਣ ਵੀ ਨਹੀਂ ਖਿੱਚਣ ਆਉਂਦੇ।
ਲਓ ਵੀ ਸੱਜਣੋ, ਬਾਈ ਕਹਿੰਦਾ ਪਾਸ ਵੀ ਨਹੀਂ ਕਰਦਾ ਥੱਲੇ ਦੀ, ਚੈੱਕ ਪਾਸ ਹੋਵੇ।
ਹਾਂਜੀ ਹਾਂ, ਪਾਸ ਆ ਬਾਈ, ਓਕੇ ਰਿਪੋਰਟ ਆ, ਫੇਰ ਹੀ ਆਪਾਂ ਇੰਨੀ ਗਾਰੰਟੀ ਦੇ ਜਾਂਦੇ ਆ, ਨਹੀਂ ਆਪਾਂ ਇੰਨੀ ਜਵਾਕ ਦੀ ਵੀ ਗਾਰੰਟੀ ਨਹੀਂ ਦਿੰਦੇ ਆਪਦੇ ਦੀ, ਠੀਕ ਹੈ ਨਾ ਵੀਰੇ?
ਹਾਂ ਹਾਂ, ਗੱਲ ਵੀ ਸਿਆਣੀ ਆ ਬੂਟੇ ਦੀ ਕਿ ਸਾਰੀ ਜਾਣਦੇ ਆ, ਬਹੁਤ ਵਧੀਆ ਪਸ਼ੂ ਲਿਆਉਂਦਾ।
ਹਾਂਜੀ ਹਾਂਜੀ
ਆਹ ਦੇਖ ਲਓ ਕਰਮ ਵਾਲੀ ਚੰਗਾ ਹਵਾਨੇ ਦੀ ਮਾਲਕ ਹੈਗੀ, ਬਿੰਦੀਆਂ ਵਾਲੀ ਆ ਗਈ। ਰੇਟ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਦੇਣ ਲੈਣ ਕਰਦਾ।
ਬਾਕੀ ਮਾਨਦਾਨ ਮਾੜਾ ਮੋਟਾ ਕਹਿੰਦਾ ਹੋ ਜੂ। ਉਹ ਜਦ ਆ ਗਿਆ ਬਾਈ ਦਾ ਉੱਭਾ ਤੇ ਜ਼ਿਲ੍ਹਾ ਆ ਗਿਆ ਮਾਨਸਾ, ਬੂਟਾ ਨਾਨਕਸਰੀਆ। ਜਿੱਥੋਂ ਮਰਜੀ ਉੱਭੇ ਚੋਂ ਅੱਗੇ ਐਡਰੈਸ ਲੈ ਲਿਓ, ਜਿਹਨੂੰ ਮਰਜੀ ਪੁੱਛ ਲਿਓ, ਸਾਰੀ ਜਾਣਦੇ ਆ। ਬਾਕੀ ਵੀਡੀਓ ਦੇਖਣ ਲਈ ਧੰਨਵਾਦ। ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ ਸੱਜਣੋ, ਏਦਾਂ ਹੀ ਪਿਆਰ ਬਣਾਈ ਰੱਖਿਓ। ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਆ ਅਗਲੀ ਵੀਡੀਓ 'ਚ।